ਮੋਬਾਈਲ ਪਿੱਛੇ ਕਰ ਲਓ।
ਬਹੁਤ ਹੀ ਮੰਦਭਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ।
ਫੋਨ ਪਿੱਛੇ ਉੱਪਰ ਚੱਕ ਲਓ।
ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਲਈ ਮੈਂ ਨਾਭੇ ਐਮਐਲਏ ਸਾਹਿਬ ਦੇ ਘਰ ਪਹੁੰਚੀ ਸੀ। ਸੋ ਬਜ਼ੁਰਗ ਸੀਗੇ, ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ। ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ, ਵੰਡਾਉਣ ਲਈ ਪਰਿਵਾਰ 'ਚ ਸ਼ਾਮਲ ਹੋਏ ਹਾਂ। ਸਾਡਾ ਪਰਿਵਾਰ ਹੈ। ਮੇਰੇ ਤੋਂ ਭੋਗ ਵਾਲੇ ਦਿਨ ਨਹੀਂ ਆਇਆ ਗਿਆ, ਸੋ ਮੈਂ ਐਮਐਲਏ ਸਾਹਿਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਊਂਗੀ, ਦੁੱਖ ਸਾਂਝਾ ਕਰਕੇ ਜਾਊਂਗੀ। ਸੋ ਉਸੇ ਦੇ ਤਹਿਤ ਅੱਜ ਪਹੁੰਚਿਆ ਜੀ ਨਾਭੇ।
ਇਹਨਾਂ ਦੇ ਫਾਦਰ ਦੀ ਬੜੀ ਸੰਘਰਸ਼ ਭਰੀ ਜ਼ਿੰਦਗੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਬਤ?
ਦੇਖੋ, ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ। ਆਪਦੇ ਮੈਨੂੰ ਲੱਗਦਾ ਹੈ ਆਪਦੇ ਚਾਅ ਮਾਰ ਕੇ ਉਹ ਆਪਦੇ ਬੱਚਿਆਂ ਲਈ ਅਹ, ਸੋਚਦੇ ਨੇ ਕਿ ਉਹਨਾਂ ਨੂੰ ਪੜ੍ਹਾ ਲਈਏ, ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ। ਸੋ ਇਹੋ ਜਿਹੇ ਮੈਨੂੰ ਲੱਗਦਾ ਹੈ, ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ, ਇੱਕ ਲੋਕ ਸੇਵਾ, ਸਮਾਜ ਸੇਵਾ ਦਾ ਰਸਤਾ ਦਿਖਾਇਆ। ਸੋ ਬਹੁਤ ਸੰਘਰਸ਼ ਭਰੀ ਜ਼ਿੰਦਗੀ ਰਹੀ ਹੈ, ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜ੍ਹਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਨਾਭੇ ਦੀ ਸੇਵਾ ਕਰ ਰਹੇ ਨੇ।
ਠੀਕ
ਧੰਨਵਾਦ।
ਪੰਜਾਬ ਦੀ ਧਰਮ ਪਤਨੀ ਤੁਹਾਡੇ ਘਰ ਅੱਜ ਅਫਸੋਸ ਕਰਨ ਲਈ ਪਹੁੰਚੇ ਤੁਹਾਡੇ।
ਇੱਧਰ ਇੱਧਰ ਦੇਖਿਓ ਭਾਜੀ।
ਦੇਖੋ, ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ।
ਭਾਜੀ, ਇੱਧਰ ਸਾਹਮਣੇ ਜੀ।
ਮੇਰੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਿਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ, ਅਹ, ਧਰਮ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਅੱਜ ਵਿਸ਼ੇਸ਼ ਤੌਰ ਤੇ ਨਾਭਾ ਦਾਸ ਦੇ ਘਰੇ ਆਏ ਆ।
ਥੋੜਾ ਨੀਚੇ ਕਰ ਲਓ ਲੋਗੋ ਭਾਜੀ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ।